ਅੱਜ ਉਸ ਫਨਕਾਰ ਨੂੰ ਯਾਦ ਕਰ ਰਹੇ ਹਾਂ, ਕੁੱਲ ਸੰਸਾਰ ਦੇ ਵਿੱਚ ਹੀ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਜਾਂ ਇਹ ਕਹੀਏ ਕਿ ਕੁਝ ਫੁੱਲ ਐਸੇ ਹੁੰਦੇ ਆ ਜਿਨ੍ਹਾਂ ਦੀ ਫਰੈਗਨੈਂਸ ਦੇ ਨਾਲ ਫਿਜ਼ਾ ਮਹਿਕਦੀ ਹੈ, ਪਰ ਜਨਾਬ ਚਰਨਜੀਤ ਅਹੂਜਾ ਸਾਹਿਬ ਨੇ ਐਸਾ ਇੱਕ ਫੁੱਲ ਫੁਲਵਾੜੀ ਦੇ ਵਿੱਚ ਲਗਾਇਆ ਜਿਸ ਦੇ ਨਾਲ ਫਿਜ਼ਾ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਖੁਸ਼ਬੂ ਹੀ ਰਹਿ ਰਹੀ ਹੈ। ਤੇ ਉਹ ਫੁੱਲ ਵੀ ਐਸਾ ਜਿਸ ਦੀ ਰੌਸ਼ਨੀ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੇ ਐਸੇ ਫਨਕਾਰ, ਜਿਨ੍ਹਾਂ ਦੇ ਵਿੱਚੋਂ ਸਾਡੇ ਵਿਚਕਾਰ ਇੱਕ ਫਨਕਾਰ, ਕਈ ਹੋਰ ਫਨਕਾਰ ਵੀ ਬੈਠੇ ਨੇ, ਉਹ ਵੀ ਜਗਮਗਾ ਰਹੇ ਨੇ। ਇਨ ਦੀ ਰਿਮੈਂਬਰੈਂਸ ਆਫ ਉਸਤਾਦ sardoolsikander ਜੀ, ਅੱਜ ਇਸ ਮਹਿਫਿਲ ਦੇ ਵਿੱਚ ਸਾਡੀ ਉਸ ਆਵਾਜ਼ ਨੂੰ ਤੁਸੀਂ ਯਾਦ ਕੀਤਾ। ਅਸੀਂ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਸਿਕੰਦਰ ਪਰਿਵਾਰ ਦਾ ਜੀ।